22 ਐਮ ਪੀ ਜਿੱਤੇ ਨੇ ਸਾਡੇ ਉਥੋਂ ਅੱਜ ਸਾਡੇ 22 ਪੰਜਾਬੀ ਜਿਹੜੇ ਨੇ ਅੱਜ ਪਾਰਲੀਮੈਂਟ 'ਚ ਬੈਠਣਗੇ ਕੈਨੇਡਾ ਦੀ ਪਹਿਲੋਂ ਵੀ ਬੈਠਦੇ ਆਏ ਨੇ 23 ਸਾਲਾਂ ਦੀ ਕੁੜੀ 23 ਇਅਰ 올ਡ ਕੁੜੀ ਅੱਜ ਪਾਰਲੀਮੈਂਟ 'ਚ ਜਾ ਕੇ ਬੈਠੀ ਹੈ ਸਾਡੇ ਬੱਚੇ ਵੀ ਪਾਰਲੀਮੈਂਟ 'ਚ ਜਾ ਕੇ ਬੈਣ ਲੱਗ ਗਏ ਸਿਰਫ ਇਹਨਾਂ ਲੋਕਾਂ ਦੀਆਂ ਕੁਰਬਾਨੀਆਂ ਦੀ ਬਦੌਲਤ ਸੋ ਇਹ ਫਿਲਮਾਂ ਜਿਉਂਦੇ ਕਰ ਰਹੀਆਂ ਨੇ ਉਹਨਾਂ ਕਿਰਦਾਰਾਂ ਨੂੰ ਇਸ ਤੋਂ ਬਾਅਦ ਲੋਕ ਲੋਪੋ ਕੇ ਪਿੰਡ ਨੂੰ ਜਿਹੜਾ ਸਰ ਦੇ ਕੋਲ ਹੈ ਮੇਵਾ ਸਿੰਘ ਦੇ ਨਾਲ ਨਾਲ ਜਾਣਿਆ ਕਰਨਗੇ ਅੱਗੇ ਆ ਪੁੱਤਰ ਰਮਨ ਜੋਤ ਸਿੰਘ ਖਾਲਸਾ ਹੋਰ ਆ ਗਿਆ ਇਧਰ ਆ ਸਾਹਮਣੇ ਹਾਂ ਕਿ ਕਦੇ ਵਕਤ ਆਏਗਾ ਕਿ ਬਾਬਾ ਗੁਰਦੇਵ ਸਿੰਘ ਜੀ ਦਾ ਕਰੈਕਟਰ ਮੇਰੇ ਕਰਮਾ ਚ ਲਿਖਿਆ ਜਾਏਗਾ ਮੈਂ ਉਸ ਕੁਦਰਤ ਦਾ ਬਹੁਤ ਧੰਨਵਾਦੀ ਹਾਂ ਕਿੰਨਾ ਵੱਡਾ ਇਤਿਹਾਸਕ ਕਿਰਦਾਰ ਮੈਨੂੰ ਕਰਨ ਨੂੰ ਮਿਲਿਆ ਔਰ ਦੂਸਰਾ ਧੰਨਵਾਦ ਵੇਲੀ ਜਨਤਾ ਪ੍ਰੋਡਕਸ਼ਨਸ ਦਾ ਜਿਨ੍ਹਾਂ ਨੇ ਪਹਿਲਾਂ ਇਹ ਫਿਲਮ ਨੂੰ ਇਮੇਜਿਨ ਕੀਤਾ ਸੋਚਿਆ ਕਿ ਅਸੀਂ ਇਹ ਬਣਾਈਏ ਫਿਰ ਹਿੰਮਤ ਕੀਤੀ ਔਰ ਲਗਨ ਨਾਲ ਕਈ ਸਾਲਾਂ ਦੀ ਮਿਹਨਤ ਤੋਂ ਬਾਅਦ ਇਹ ਫਿਲਮ ਬਣੀ ਹੈ ਮੈਂ ਮਨਪ੍ਰੀਤ ਸਿੰਘ ਜੋਲ ਹੁਣਾਂ ਨੂੰ ਮੁਬਾਰਕਬਾਦ ਦਿੰਦਾ ਕਿ ਉਹਨਾਂ ਨੇ ਇੱਕ ਬਹੁਤ ਵੱਡਾ ਉਦਦਮ ਕੀਤਾ ਭਾਜੀ ਇੱਥੇ ਸੀਗਾ ਆ ਦਿਓ ਭਾਜੀ ਆ ਦਿਓ ਪਲੀਜ਼ ਪਰ ਇਹ ਚੀਜ਼ ਪੋਸੀਬਲ ਨਾ ਹੁੰਦੀ ਕਦੇ ਵੀ ਸੰਭਵ ਨਾ ਹੁੰਦੀ ਚਾਹੇ ਇਹ ਵੀ ਸੋਚ ਲੈਂਦੇ ਚਾਹੇ ਮੈਂ ਵੀ ਇੱਛਾ ਰੱਖਦਾ ਕਿ ਅਸੀਂ ਇੱਕ ਫਿਲਮ ਬਣਾਉਣੀ ਹੈ ਜੇ ਸਾਡੇ ਕੋਲ ਸ਼ਰਨ ਆਰਟ ਵਰਗਾ ਨੌਜਵਾਨ ਮੇਕਰ ਨਾ ਹੁੰਦਾ ਇਹ ਚਿਹਰੇ ਮੋਹਰੇ ਦੇਖ ਕੇ ਲੱਗਦਾ ਏਡੇ ਸਾਦੇ ਜਿਹੇ ਬੰਦੇ ਵਰਲਡ ਸਿਨੇਮਾ ਨੂੰ ਟੱਕਰ ਦੇ ਰਹੇ ਨੇ ਸੋ ਲਿਖਣਾ ਔਰ ਡਾਇਰੈਕਟ ਕਰਨਾ ਔਰ ਫਿਰ ਉਹਦਾ ਵੀ ਐਫਐਕਸ ਤੇ ਵੀ ਆਪ ਬੈਠਣਾ ਸੋ ਅਸਲ ਦੇ ਵਿੱਚ ਸ਼ਰਨ ਆਰਟ ਦੀ ਰੂਹ ਚੋਂ ਨਿਕਲਿਆ ਹੋਇਆ ਏ ਪ੍ਰੋਡਕਟ ਹੈ ਇਹਨਾਂ ਦੇ ਸੁਪਨਿਆਂ ਦੀ ਏ ਤਾਬੀਰ ਹੈ ਸੁਪਨੇ ਸਾਕਾਰ ਹੋਏ ਨੇ ਔਰ ਮੇਰੇ ਵਰਗੇ ਬੰਦੇ ਦੀ ਮਸਕੀਨ ਦੀ ਇੱਛਾ ਪੂਰੀ ਹੋਈ ਹੈ ਕਿ ਕਦੇ ਇਦਾਂ ਦਾ ਕਰੈਕਟਰ ਕਰਨ ਨੂੰ ਮਿਲੇ ਅੱਜ ਭਾਜੀ ਤਰਸੀਮ ਜਸੜ ਹੋਣੀ ਅਬਰਾਡ ਨੇ ਵਰਨਾ ਇੱਥੇ ਸਾਡੇ ਨਾਲ ਬਹਿ ਕੇ ਤੁਹਾਡੇ ਨਾਲ ਦੋ ਬੋਲੋ ਵੀ ਸਾਂਝੇ ਕਰਦੇ ਉਹ ਵੀ ਤੁਹਾਡਾ ਪਿਆਰ ਮਹਿਸੂਸ ਕਰਦੇ ਪਰ ਉੱਥੇ ਵੀ ਆਡੀਅנס ਨੂੰ ਮਿਲਣਾ ਬਹੁਤ ਜ਼ਰੂਰੀ ਸੀ ਸੋ ਮੈਂ ਤਰਸੀਮ ਜਸੜ ਹੋਣਾ ਨੂੰ ਮਨਪ੍ਰੀ ਜੋਲ ਹੋਣਾ ਨੂੰ ਕਰਮਜੀਤ ਭਾਜੀ ਹੋਣਾ ਨੂੰ ਅਰ ਸ਼ਰਨ ਆਟ ਇਹਨਾਂ ਦੀ ਪੂਰੀ ਟੀਮ ਸੇਖੋਂ ਸਾਡਾ ਕਿਥੇ ਇੰਦਰ ਸਾਰੇ ਹੀ ਇਹਨਾਂ ਦਾ ਮੈਂ ਧੰਨਵਾਦ ਦਿਆਂ ਕਿ ਇਹਨਾਂ ਨੇ ਇੰਨੇ ਖੂਬਸੂਰਤ ਸੁਪਨੇ ਦਾ ਮੈਨੂੰ ਸਾਥੀ ਬਣਾਇਆ ਅਰ ਕਰਮਜੀਤ ਅਨਮੋਲ ਹੋਣੇ ਜਿੰਦਾਂ ਦੀਆਂ ਅਸੀਂ ਗੱਲਾਂ ਕਰ ਰਹੇ ਸੀ ਹੀ ਗਾਟ ਇਮੋਸ਼ਨਲ ਕਿ ਭਾਜੀ ਆਹ ਸਿਨੇਮੇ ਦਾ ਲੈਵਲ ਅਸੀਂ ਕਦੇ ਸੋਚਦੇ ਸੀ ਜੋ ਅੱਜ ਕੁਦਰਤ ਨੇ ਸਾਨੂੰ ਦਿੱਤਾ ਸੋ ਮੈਂ ਮਲਕੀਤ ਰੌਣੀ ਜੀ ਤੁਹਾਡਾ ਵੀ ਧੰਨਵਾਦ ਦਿਆਂ ਆਪਣੇ ਛੋਟੇ ਜਿਹੇ ਕਿਰਦਾਰ ਦੇ ਨਾਲ ਹੀ ਫਿਲਮ ਨੂੰ ਸ਼ੁਰੂ ਤੇ ਅਖੀਰ ਦੇ ਵਿੱਚ ਇੱਕ ਨਵਾਂ ਰੰਗ ਦਿੱਤਾ ਇਹਨਾਂ ਨੇ ਸਾਨੀ ਸਾਹਿਬ ਇਹ ਵੀ ਸਾਡੇ ਉਹ ਸਾਥੀ ਜਿਹੜੇ ਸਿਨੇਮਾ ਤੁਹਾਡੇ ਤੱਕ ਪਹੁੰਚਦਾ ਕਰਦੇ ਨੇ ਸੋ ਮੈਂ ਜਿੱਥੇ ਸਾਰਿਆਂ ਦਾ ਧੰਨਵਾਦੀ ਆ ਇਸ ਤੋਂ ਪਹਿਲਾਂ ਕਿ ਆਪਾਂ ਸਾਰੇ ਗੱਲਾਂ ਕਰੀਏ ਸ਼ਰਨ ਆਟ ਵੀ ਗੱਲਾਂ ਕਰਨਗੇ ਬਾਕੀ ਵੀ ਸਾਰਿਆਂ ਨੇ ਕਰਨੀਆਂ ਮੈਂ ਚਾਹਾਂਗਾ ਉਹ ਪਰਿਵਾਰ ਜਿਨ੍ਹਾਂ ਦੀ ਗੱਲ ਆਪਾਂ ਅੱਜ ਅੰਦਰ ਕਰਕੇ ਆਏ ਆ ਜਿਨ੍ਹਾਂ ਦੀ ਗੱਲ ਸੁਣ ਕੇ ਆਏ ਆ ਜਿਨ੍ਹਾਂ ਦੇ ਉਹ ਬੁਲੰਦ ਕਿਰਦਾਰਾਂ ਨੂੰ ਅੰਦਰ ਅਸੀਂ مان ਕੇ ਆਏ ਆ ਅੱਜ ਕਰਮਾਂ ਦੇ ਨਾਲ ਉਹ ਵੀ ਸਾਡੇ ਨਾਲ ਨੇ ਬਾਬਾ ਗੁਰਦੇਵ ਸਿੰਘ ਜੀ ਦਾ ਪਰਿਵਾਰ ਸਾਡੇ ਨਾਲ ਹੈ ਉਹਨਾਂ ਦੀ ਧੋਤਰੀ ਤੇ ਦੋਤਾ ਸਾਡੇ ਨਾਲ ਨੇ ਇਹ ਪਰਿਵਾਰ ਇਹ ਬਲੱਡ ਲਾਈਨ ਜਿਨ੍ਹਾਂ ਨੂੰ ਅਸੀਂ ਅੰਦਰ ਦੇਖ ਕੇ ਆਏ ਆ ਸੋ ਅਸੀਂ ਉਹਨਾਂ ਦੇ ਹਿੱਸੇ ਦਾ ਵੀ ਸਜਦਾ ਤੁਹਾਨੂੰ ਕਰਦੇ ਆ ਜੀ ਤੁਸੀਂ ਅੱਜ ਸਾਰਿਆਂ ਨੂੰ ਪਤਾ ਹੋਣਾ ਕਿੰਨੇ ਐਮਪੀ ਜਿੱਤੇ ਆਪਣੇ ਉਥੋਂ 22 ਬਾਈ ਐਮਪੀ ਜਿੱਤੇ ਨੇ ਸਾਡੇ ਉਥੋਂ ਅੱਜ ਸਾਡੇ 22 ਪੰਜਾਬੀ ਜਿਹੜੇ ਨੇ ਅੱਜ ਪਾਰਲੀਮੈਂਟ 'ਚ ਬੈਠਣਗੇ ਕੈਨੇਡਾ ਦੀ ਪਹਿਲਾਂ ਵੀ ਬੈਠਦੇ ਆਏ ਨੇ ਪਰ ਅੱਜ ਗਿਣਤੀ 22 ਹੋ ਗਈ ਔਰ ਮਜ਼ੇ ਦੀ ਗੱਲ ਹੈ ਅੱਜ ਤੱਕ ਦੀ ਕੈਨੇਡਾ ਦੀ ਸਭ ਤੋਂ ਯੰਗੇਸਟ ਮੈਂਬਰ ਪਾਰਲੀਮੈਂਟ ਅਮਨਦੀਪ ਸੋਢੀ ਬ੍ਰੈਂਟਨ ਸੈਂਟਰ ਤੋਂ 23 ਸਾਲਾਂ ਦੀ ਕੁੜੀ 23 ਇਅਰ 올ਡ ਕੁੜੀ ਅੱਜ ਪਾਰਲੀਮੈਂਟ 'ਚ ਜਾ ਕੇ ਬੈਠੀ ਐ ਸਾਡੇ ਬੱਚੇ ਵੀ ਪਾਰਲੀਮੈਂਟ 'ਚ ਜਾ ਕੇ ਬਹਿਣ ਲੱਗ ਗਏ ਸਿਰਫ ਇਹਨਾਂ ਲੋਕਾਂ ਦੀਆਂ ਕੁਰਬਾਨੀਆਂ ਦੀ ਬਦਾਲਤ ਸ਼ਹੀਦ ਭਾਈ ਮੀਵਾ ਸਿੰਘ ਲੋਪੋ ਕੇ ਇਮਾਨਦਾਰੀ ਨਾਲ ਦੱਸਿਓ 90% ਲੋਕਾਂ ਨੂੰ ਪਤਾ ਨਹੀਂ ਸੀ ਉਹ ਵੀ ਕੋਈ ਕਿਰਦਾਰ ਹੋਇਆ ਸੋ ਇਹ ਫਿਲਮਾਂ ਜਿਉਂਦੇ ਕਰ ਰਹੀਆਂ ਨੇ ਉਹਨਾਂ ਕਿਰਦਾਰਾਂ ਨੂੰ ਇਸ ਤੋਂ ਬਾਅਦ ਲੋਕ ਲੋਪੋ ਕੇ ਪਿੰਡ ਨੂੰ ਜਿਹੜਾ ਅੰਮ੍ਰਿਤਸਰ ਦੇ ਕੋਲ ਹੈ ਮੇਵਾ ਸਿੰਘ ਦੇ ਨਾਮ ਨਾਲ ਜਾਣਿਆ ਕਰਨਗੇ ਉਹ ਲੋਪੋ ਕੇ ਕਿਹੜਾ ਲੋਪੋ ਕੇ ਮੇਵਾ ਸਿੰਘ ਵਾਲਾ ਲੋਪੋ ਕੇ ਉਸ ਨਾਮ ਨਾਲ ਜਾਣਿਆ ਜਾਏਗਾ ਸੋ ਇਹਨਾਂ ਕੀਮਤੀ ਜਾਨਾਂ ਦੀ ਸ਼ਹਾਦਤ ਨੂੰ ਸਲਾਮ ਬਾਬਾ ਗੁਰਦੇਵ ਸਿੰਘ ਜੀ ਦੀਆਂ ਕੋਸ਼ਿਸ਼ਾਂ ਨੂੰ ਅਸੀਂ ਨਤਮਸਤਕ ਹੁੰਨੇ ਆ ਸਭ ਤੋਂ ਪਹਿਲਾਂ ਮੈਂ ਚਾਹਾਂਗਾ ਬਾਜੀ ਮਨਪ੍ਰੀਤ ਜੀ ਆਪਾਂ ਪਰਿਵਾਰ ਦਾ ਸਨਮਾਨ ਕਰੀਏ ਬੁੱਕੇ ਅਸੀਂ ਸਾਡੇ ਕੋਲ ਜੀ ਮਨਪ੍ਰੀਤ ਜੀ ਲਿਆਓ ਜੀ ਬੁੱਕੇ ਇੱਧਰ ਆਜੋ ادھر ابھی آج ادھر آ جاؤں آ جاؤ فوٹو کر آ فوٹو ਉਹ ਧੰਨਵਾਦ ਜੀ ਅਸੀਂ ਪਰਿਵਾਰ ਦਾ ਵੀ ਧੰਨਵਾਦ ਕਰਦੇ ਆਂ ਔਰ ਸਾਡੇ ਸਾਥੀ ਕਲਾਕਾਰ ਆਜੋ ਪਾਜੀ ਆਜੋ ਬੁਲਟ ਸਾਹਿਬ ਇਹਨਾਂ ਨੇ ਅੰਦਰ ਦਿਲਜੀਤ ਸਿੰਘ ਦਾ ਰੋਲ ਅਦਾ ਕੀਤਾ ਜਿਹੜੇ ਸਾਥੀ ਸੀ ਹਰ ਚੰਗੇ ਮਾੜੇ ਵਕਤ ਦੇ ਬਾਬਾ ਗੁਰਦੇਵ ਸਿੰਘ ਦੇ ਸੋ ਉਹ ਰੂਹਾਂ ਅਜ ਫੇਰ ਦੁਬਾਰਾ ਜਿਉਂਦੀਆਂ ਹੋ ਗਈਆਂ ਜਿਨ੍ਹਾਂ ਨੇ ਸਾਡੇ ਲਈ ਇੰਨੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਇੰਨੀਆਂ ਮੱਲਾ ਮਾਰੀਆਂ ਸੋ ਜੀ ਤੁਹਾਡਾ ਵੀ ਅਸੀਂ ਹਮੇਸ਼ਾ ਸ਼ੁਕਰਗੁਜ਼ਾਰ ਰਵਾਂਗੇ ਛੱਡੇ ਸੋਹਣੇ ਪਾਤਰ ਵਾਸਤੇ ਸੋ ਥੈਂਕ ਯੂ ਸੋ ਵੈਰੀ ਮੱਚ ਮੈਂ ਰਿਕਵੈਸਟ ਕਰਾਂਗਾ ਸ਼ਰਨ ਆਖ ਨੂੰ ਉਹਨਾਂ ਨੂੰ ਕਿ ਆ ਕੇ ਸੰਬੋਧਨ ਕਰਨ ਜਸ ਗਰੇਵਾਲ ਥੈਂਕ ਯੂ ਬ੍ਰਦਰ ਆਉਣ ਵਾਸਤੇ ਤੁਹਾਡੀਆਂ ਸ਼ੁਭ ਇਛਾਵਾਂ ਲਈ ਫਿਲਮ ਦੀ ਸੋਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਆਵਾਜ਼ ਆ ਰਹੀ ਹੈ ਸਾਰਿਆਂ ਨੂੰ ਠੀਕ ਤੇ ਸਾਰਿਆਂ ਦਾ ਸ਼ੁਕਰੀਆ ਬਹੁਤ-ਬਹੁਤ ਮਿਹਰਬਾਨੀ ਤੁਸੀਂ ਸਾਰੇ ਉਹ ਇਕੱਠੇ ਹੋਏ ਹੋ ਆਪਾਂ ਇੱਕ ਪਰਿਵਾਰ ਦੀ ਤਰ੍ਹਾਂ ਆ ਫਿਲਮ ਦੇਖੀ ਆ ਤੇ ਜਿਨ੍ਹਾਂ ਦੀਆਂ ਕਹਾਣੀਆਂ ਨੇ ਇਹ ਜਿਨ੍ਹਾਂ ਦੀ ਜੀਵਨੀਆਂ ਨੇ ਜਿਨ੍ਹਾਂ ਤੇ ਫਿਲਮ ਬਣੀ ਆ ਉਹਨਾਂ ਦੇ ਪਰਿਵਾਰ ਸਾਡੇ ਨਾਲ ਜੁੜੇ ਨੇ ਉਹਨਾਂ ਦੀ ਵੀ ਬਹੁਤ-ਬਹੁਤ ਮਿਹਰਬਾਨੀ ਅ ਹਿੱਸਾ ਬਣਿਆ ਸਾਡੇ ਨਾਲ ਤੇ ਸਿਨੇਮੇ ਦਾ ਇੱਕ ਮਹੱਤਵਪੂਰਨ ਰੋਲ ਇਹੀ ਹੁੰਦਾ ਵੀ ਉਹ ਜਿਹੜਾ ਸਾਡਾ ਇਤਿਹਾਸ ਆ ਜਾਂ ਜੋ ਸਾਡਾ ਕਲਚਰ ਆ ਉਹਨੂੰ ਸਾਰਾ ਤਾਂ ਅਸੀਂ ਪੇਸ਼ ਨਹੀਂ ਕਰ ਸਕਦੇ ਹੁੰਦੇ ਜਿੱਦਾਂ ਕਿ ਕਿਤਾਬਾਂ ਹੁੰਦੀਆਂ ਨੇ ਇਸ ਇਤਿਹਾਸ ਤੇ ਬਹੁਤ ਕਿਤਾਬਾਂ ਲਿਖੀਆਂ ਗਈਆਂ ਹੋਣਗੀਆਂ ਪਰ ਉਹ ਕਿਤਾਬਾਂ ਨਾ ਕਈ ਵਾਰੀ ਲਾਇਬ੍ਰੇਰੀਆਂ ਦੇ ਵਿੱਚ ਪਈਆਂ ਰਹਿ ਜਾਂਦੀਆਂ ਨੇ ਤੇ ਸਿਨੇਮਾ ਦਾ ਰੋਲ ਇਹ ਹੁੰਦਾ ਕਿੜੀ ਉਹ ਲਾਇਬ੍ਰੇਰੀਆਂ ਨੇ ਨਾ ਉਹਨਾਂ ਦਾ ਦਰਵਾਜ਼ਾ ਬਣ ਸਕਣ ਉਹਨਾਂ ਦਾ ਡੋਰ ਬਣ ਸਕਣ ਉਹਨਾਂ ਦੀ ਵਿੰਡੋ ਬਣ ਸਕਣ ਸਿਨੇਮਾ ਵੀ ਅਸੀਂ ਇਹ ਡੋਰ ਖੋਲੀਏ ਤੇ ਦਿਖਾਈਏ ਵੀ ਆ ਦੇਖੋ ਇੱਕ ਇਹ ਵੀ ਲਾਇਬ੍ਰੇਰੀ ਹੈਗੀ ਆ ਤੁਸੀਂ ਜਾਓ ਇਸ ਇਤਿਹਾਸ ਨੂੰ ਪੜੋ ਤੇ ਇਹਦੇ ਬਾਰੇ ਹੋਰ ਜਾਣੋ ਸੋ ਸਾਡੇ ਵੱਲੋਂ ਕੋਸ਼ਿਸ਼ ਇਹੀ ਆ ਵੀ ਤੁਹਾਡੇ ਨਾਲ ਨਵਾਂ ਤੇ ਨਵਾਂ ਕੋਈ ਨਾ ਕੋਈ ਇਦਾਂ ਦਾ ਸਿਨੇਮਾ ਤੁਹਾਡੇ ਅੱਗੇ ਲੈ ਕੇ ਆਈਏ ਇਦਾਂ ਦੀ ਕ੍ਰੀਏਟਿਵ ਕਰਾਫਟ ਲੈ ਕੇ ਆਈਏ ਜਿਹੜੀ ਕਿ ਆਪਣੇ ਸਿਨੇਮੇ ਦੇ ਵਿੱਚ ਕੁਝ ਨਵਾਂ ਜੋੜੇ ਆਪਣਾ ਸਿਨੇਮਾ ਵੱਡਾ ਹੋਵੇ ਆਪਣਾ ਕਲਚਰ ਵੱਡਾ ਹੋਵੇ ਆਪਣੇ ਲੋਕ ਵੱਡੇ ਹੋਣ ਸੋ ਸਾਰਿਆਂ ਦੀ ਬਹੁਤ ਬਹੁਤ ਮਿਹਰਬਾਨੀ ਇੱਕ ਵਾਰੀ ਦੁਆਰਾ ਫੇਰ ਸ਼ੁਕਰੀਆ ਸਾਰੀ ਟੀਮ ਦਾ ੁੱਗੀ ਭਾਈ ਨੇ ਸਾਰਿਆਂ ਦਾ ਨਾਮ ਲੈ ਹੀ ਦਿੱਤਾ ਸੀਗਾ ਤੇ ਉਹਨਾਂ ਨੇ ਧੰਨਵਾਦ ਵੀ ਕੀਤਾ ਸੋ ਮੈਂ ਬਾਕੀ ਭਾਈ ਉਹਨਾਂ ਨੂੰ ਕਹੂੰਗਾ ਵੀ ਆਗੇ-ਅਗੇ ਕੰਟੀਨਿਊ ਕਰਦੇ ਰਹੋ ਬਹੁਤ ਸ਼ੁਕਰੀਆ ਜੀ ਬਹੁਤ ਸ਼ੁਕਰੀਆ ਸ਼ਰਨ ਜੀ ਔਰ ਜਿੱਦਾਂ ਮੈਂ ਬਾਕੀ ਕਲਾਕਾਰਾਂ ਦਾ ਜ਼ਿਕਰ ਕਰ ਰਿਹਾ ਸੀ ਅਜੇ ਜੇਠੀ ਉਹਨਾਂ ਦਾ 네ਗੇਟਿਵ ਕੈਰੈਕਟਰ ਪਰ ਪੋਜ਼ਿਟਿਵ ਨੂੰ ਬੁਲੰਦ ਕਰਨ ਲਈ 네ਗੇਟਿਵ ਕੈਰੈਕਟਰ ਕਿੰਨੇ ਇੰਪੋਰਟੈਂਟ ਹੁੰਦੇ ਨੇ ਸੋ ਉਹਨਾਂ ਦੇ ਨਾਲ ਹੋਰ ਵੀ ਸਾਡੇ ਬਹੁਤ ਸਾਥੀ ਕਲਾਕਾਰ ਉਦਾਂ ਤੇ ਇੰਦਰ ਨੇ ਵੀ ਕੰਮ ਕੀਤਾ ਹੈ ਫਿਲਮ ਦੇ ਵਿੱਚ ਸੋ ਸਾਰੇ ਕਲਾਕਾਰ ਸਾਡੇ ਇੱਥੇ ਨੇ ਸਾਰਿਆਂ ਨੇ ਆਪਣਾ ਬੈਸਟ ਪਰਫਾਰਮ ਕੀਤਾ ਸੋ ਅਸੀਂ ਕਨਕਲੂਡ ਕਰਾਂਗੇ ਇਸ ਗੱਲਬਾਤ ਨੂੰ ਮੈਂ ਚਾਹਾਂਗਾ ਕਿ ਕਰਮਜੀਤ ਅਨਮੋਲ ਆਪਣਾ ਜੋ ਵੀ ਇਹਦਾ ਰਿਐਕਸ਼ਨ ਹੈ ਮੇਰਾ ਵੀਰ ਨਿਕਾ ਦਵੇ ਫਿਰ ਆਪਾਂ ਤੁਹਾਡੇ ਤੋਂ ਇਜਾਜ਼ਤ ਲਈਏ ਸ਼ੁਕਰੀਆ ਜੀ ਸਤਿ ਸ੍ਰੀ ਅਕਾਲ ਜੀ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੜੇ ਖੁਸ਼ੀ ਮਿਲ ਰਹੀ ਹੈ ਕਿ ਸਾਡਾ ਪੰਜਾਬੀ ਸਿਨੇਮਾ ਬਹੁਤ ਤਰੱਕੀ ਕਰ ਤੇ ਮੈਂ ਵਧਾਈ ਦਿਨਾ ਸਾਰੀ ਟੀਮ ਨੂੰ ਬਾਈ ਮਨਪ੍ਰੀਤ ਜੋਹਲ ਹੋਣਾ ਦੀ ਸਾਰੀ ਟੀਮ ਨੂੰ ਇੱਕ ਗੱਲ ਦੱਸਣੀ ਚਾਹੂਗਾ ਕਿ ਜਿੰਨੇ ਵੀ ਚਾਹੇ ਕੈਮਰਾਮੈਨ ਚਾਹੇ ਡਾਇਰੈਕਟਰ ਨੇ ਚਾਹੇ ਪ੍ਰੋਡਿਊਸਰ ਨੇ ਇਹਨਾਂ ਦੀ ਸਾਰਿਆਂ ਦੀ ਬੈਕਗ੍ਰਾਉਂਡ ਪਿੰਡ ਤੋਂ ਹੈ ਇੱਕ ਪਿੰਡ ਦੇ ਮੁੰਡਿਆਂ ਨੇ ਅੱਜ ਹਾਲੀਵੁੱਡ ਨੂੰ ਟੱਕਰ ਦਿੱਤੀ ਹੈ ਇਹ ਸਭ ਤੋਂ ਵੱਡੀ ਗੱਲ ਹੈ ਸੋ ਕੁਝ ਵੀ ਜੇ ਜਜ਼ਬਾ ਹੋਵੇ ਕਹਿੰਦੇ ਕੁਝ ਵੀ ਬੰਦਾ ਕਰ ਸਕਦਾ ਔਰ ਅੱਜ ਇੰਨਾ ਮਨ ਖੁਸ਼ ਹੋਇਆ ਬਾਬਾ ਗੁਰਦੇਵ ਸਿੰਘ ਜੀ ਦੀ ਦੇ کردار ਦੇ ਵਿੱਚ ਘੁੱਗੀ ਭਾਜੀ ਨੇ ਇੰਨਾ ਸੋਹਣਾ ਕੰਮ ਕੀਤਾ ਬਾਕੀ ਜਿੰਨੇ ਵੀ ਕਲਾਕਾਰ ਸੀ ਬੋਲਟ ਹੋਣੀ ਆ ਭਾਈ ਜਿਨ੍ਹਾਂ ਨੇ ਨੈਗੇਟਿਵ ਕੀਤਾ ਮੈਨੂੰ ਉਹਨਾਂ ਤੋਂ ਨਫ਼ਰਤ ਹੋ ਗਈ ਮਤਲਬ ਇੰਨਾ ਅੱਛਾ ਕੀਤਾ ਕੰਮ ਇਹਨਾਂ ਨੇ ਤੇ ਸਾਰਿਆਂ ਦਾ ਬਹੁਤ ਸੋਹਣਾ ਕੰਮ ਸੀ ਸਾਡੀ ਇਹੀ ਗੁਜਾਰਿਸ਼ ਹੈ ਕਿ ਇਹੋ ਜੀਆਂ ਫਿਲਮਾਂ ਨੂੰ ਵੱਧ ਤੋਂ ਵੱਧ ਹੰਗਾਰਾ ਦਿਓ ਆਪਣੇ ਬੱਚਿਆਂ ਨੂੰ ਲੈ ਕੇ ਜਾਓ ਮੈਂ ਤਾਂ ਕਹਿਣਾ ਸਕੂਲਾਂ ਦੇ ਬੱਚਿਆਂ ਨੂੰ ਜ਼ਰੂਰ ਦਿਖਾਉਣੇ ਚਾਹੀਦੇ ਆ ਜਿਹੜੇ ਵੀ ਸਕੂਲਾਂ ਦੇ ਬੱਚੇ ਨੇ ਉਹਨਾਂ ਨੂੰ ਪਤਾ ਲੱਗੇ ਅਸੀਂ ਮਾੜਾ ਮੋਟਾ ਇਤਿਹਾਸ ਪੜਿਆ ਸੀ ਕਿਤਾਬਾਂ ਚੋਂ ਪਰ ਅੱਜ ਮੇਰਾ ਖਿਆਲ ਆ ਪੜ੍ਹਨ ਦਾ ਜਿਹੜਾ ਸ਼ੌਕ ਘਟ ਹੁੰਦਾ ਜਾ ਰਿਹਾ ਹੈ ਤਾਂ ਸਾਡੀਆਂ ਫਿਲਮਾਂ ਇੱਕ ਇੱਕ ਜ਼ਰੀਆ ਜਿਹੜੇ ਸਾਡੇ ਇਤਿਹਾਸ ਨੂੰ ਦਰਸਾਉਂਦੀਆਂ ਨੇ ਸੋ ਮੇਰੀ ਸਾਰਿਆਂ ਨੂੰ ਬੇਨਤੀ ਇਹੀ ਹੈ ਕਿ ਵੱਧ ਤੋਂ ਵੱਧ ਇਸ ਫਿਲਮ ਨੂੰ ਸਪੋਰਟ ਕਰੋ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਪਣੀ ਫੈਮਿਲੀ ਦੇ ਨਾਲੇ ਫਿਲਮ ਦੇਖੋ ਤਾਂ ਕਿ ਸਾਡੇ ਇਹਨਾਂ ਵੀਰਾਂ ਦੇ ਹੌਂਸਲੇ ਹੋਰ ਵੀ ਬਲੰਦ ਹੋਣ ਮੈਂ ਇੱਕ ਡਾਇਰੈਕਟਰ ਸਾਹਿਬ ਬਾਰੇ ਗੱਲ ਕਰਨੀ ਚਾਹੁੰਗਾ ਕਿ ਸਾਡੀ ਖੁਸ਼ਕਿਸਮਤੀ ਹੈ ਪੰਜਾਬੀ ਸਿਨੇਮਾ ਦੀ ਕਿ ਇੱਕ ਇੰਨਾ ਖੂਬਸੂਰਤ ਡਾਇਰੈਕਟਰ ਮਿਲਿਆ ਸਾਨੂੰ ਸ਼ਰਨ ਦੇ ਰੂਪ ਦੇ ਵਿੱਚ ਇਹਨਾਂ ਦੀ ਮਸਤਾਨੇ ਫਿਲਮ ਹਿੱਟ ਹੋਈ ਕਿਸੇ ਹੋਰ ਡਾਇਰੈਕਟਰ ਦੀ ਇੰਨੀ ਹਿੱਟ ਫਿਲਮ ਹੁੰਦੀ ਤਾਂ ਘਰ ਤੋਂ ਘੱਟ 150 ਫਿਲਮ ਸਾਈਨ ਕਰ ਲੈਂਦੇ ਵੀ ਅਗਲੀਆਂ ਫਿਲਮਾਂ ਅਸੀਂ ਕਰਾਂਗੇ ਪਰ ਐਨੇ ਸਬਰ ਸੰਤੋਖ ਵਾਲਾ ਬੰਦਾ ਜਿਹੜਾ ਪੜ ਕੇ ਪੂਰੀ ਤੈਹ ਤੱਕ ਜਾ ਕੇ ਸਬਜੈਕਟ ਨੂੰ ਦੇਖਦਾ ਔਰ ਉਹਨੂੰ ਬਾਚਦਾ ਤੇ ਉਹਨੂੰ ਪਰਦੇ ਤੇ ਲੈ ਕੇ ਆਉਂਦਾ ਕਲਾ ਕਲਾ ਭਾਈ ਸ਼ਰਨ ਆਰਟ ਹੈ ਸੋ ਮੈਂ ਬਹੁਤ ਖੁਸ਼ ਹਾਂ ਔਰ ਪੂਰੀ ਦੁਨੀਆ ਖੁਸ਼ ਹੈ ਇਹੋ ਜੇ ਸਾਡੇ ਕਲਾਕਾਰ ਸਾਡੇ ਭਰਾ ਹੋਣੇ ਚਾਹੀਦੇ ਆ ਡਾਇਰੈਕਟਰ ਹੋਣੇ ਚਾਹੀਦੇ ਤਾਂ ਕਿ ਸਾਡੇ ਪੰਜਾਬੀ ਸਿਨੇਮੇ ਨੂੰ ਚੰਗੀਆਂ ਫਿਲਮਾਂ ਮਿਲਣ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤ ਮੈਂ ਚਾਹੁੰਦਾ ਸੀ ਕਿ ਭਾਜੀ ਜੋਲ ਸਾਹਿਬ ਮਨਪ੍ਰੀਤ ਜੋਲ ਸਾਹਿਬ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਪਰ ਉਹ ਕਹਿੰਦਾ ਮੈਨੂੰ ਫਿਲਮਾਂ ਬਣਾਉਣ ਤੇ ਕੋਈ ਚੀਜ਼ ਜਿਗ ਨਹੀਂ ਮੈਨੂੰ ਗੱਲ ਕਰਨ ਤੋਂ ਬਹੁਤ ਸੰਘ ਹੁੰਦੀ ਹੈ ਮੈਂ ਕਿਹਾ ਤੁਸੀਂ ਗੱਲ ਭਾਵੇਂ ਨਾ ਕਰੋ ਜਿਹੜਾ ਕੰਮ ਕਰਦੇ ਉਹ ਕਰੀ ਜਾਓ ਉਹਨੂੰ ਕੰਟੀਨਿਊ ਕਰਿਓ ਥੈਂਕ ਯੂ ਸੋ ਵੈਰੀ ਮਚ ਪਰ ਸਾਡਾ ਇੱਕ ਪੁਚੰਗੀ ਸਿੰਘ ਇੱਕ ਤਾਂ ਲੋਕਿਆ ਰਹਿ ਗਿਆ ਸੀ ਇਹਨਾਂ ਨੇ ਅੱਗੇ ਆ ਪੁੱਤਰ ਰਮਨ ਜੋਤ ਸਿੰਘ ਖਾਲਸਾ ਹੋਰ ਆ ਗਿਆ ਇੱਧਰ ਆ ਸਾਹਮਣੇ ਹਾਂ ਇਨੇ ਸਾਡੇ ਮੇਰਾ ਬਾਬਾ ਗੁਰਦੇਵ ਸਿੰਘ ਦੇ ਪੁੱਤਰ ਦਾ ਬਲਵੰਤ ਸਿੰਘ ਉਹਨਾਂ ਦਾ ਕਿਰਦਾਰ ਕੀਤਾ ਜਿਸ ਨਾਲ ਬਲਵੰਤ ਸਿੰਘ ਉਹਨਾਂ ਦੀ ਫੈਮਲੀ ਅਜੇ ਵੀ ਕੈਨੇਡਾ ਹੀ ਟੋਰਾਂਟੋ ਉਹਨਾਂ ਦੇ ਪਰਿਵਾਰ ਚੋਂ ਅਜੇ ਵੀ ਹੈਗੇ ਨੇ ਤੇ ਮੇਰੇ ਨਾਨਾ ਜੀ ਸੀ ਜੀ ਨਾਨਾ ਜੀ ਇਹ ਸਾਡਾ ਪਚੰਗੀ ਸਿੰਘ ਇਹਨਾਂ ਦੇ ਨਾਨਾ ਜੀ ਹੈ ਸੋ ਬਹੁਤ ਹੀ ਧੰਨਵਾਦ ਤੁਹਾਡਾ ਕੋਟਨ ਕੋਟ ਧੰਨਵਾਦ ਸਾਰੇ মিডিਆ ਦਾ ਸ਼ੁਕਰੀਆ ਕਿ ਤੁਸੀਂ ਇੰਨੀ ਮੁਹੱਬਤ ਇੰਨਾ ਖਲੂਸ ਇੰਨੀ ਇੱਜ਼ਤ ਦਿੱਤੀ ਥੈਂਕ ਯੂ ਬੇਟਾ ਬਹੁਤ ਬਹੁਤ ਸ਼ੁਕਰੀਆ ਜੀ ਧੰਨਵਾਦ ਤੁਹਾਡਾ ਸਾਰਿਆਂ ਦਾ ਪਿਕਚਰ ਚੰਗੀ ਲੱਗੀ ਐ ਤੈਨੂੰ ਪ੍ਰਮੋਟ ਕਰਿਓ ਆਪ ਵੀ ਦੇਖੋ ਬਾਕੀਆਂ ਨੂੰ ਵੀ ਕਹੋ ਕਿ ਸਿਨੇਮਾ ਮਿਸ ਕਰਨ ਵਾਲਾ ਨਹੀਂ ਐ ਤੁਹਾਡੇ ਸਾਥ ਦੇ ਨਾਲ ਹੀ ਅਸੀਂ ਪੰਜਾਬੀ ਸਿਨੇਮਾ ਨੂੰ ਨੈਕਸਟ ਲੈਵਲ ਤੱਕ ਲੈ ਕੇ ਜਾਵਾਂਗੇ ਬਹੁਤ ਸ਼ੁਕਰੀਆ ਜੀ ਧੰਨਵਾਦ ਤੁਹਾਡਾ ਸਾਰੇ